ਸੋ ਅੱਜ-ਕੱਲ੍ਹ ਦੇ ਜ਼ਮਾਨੇ 'ਤੇ ਢੁਕਦੀਆਂ ਬਹੁਤ ਹੀ ਸੋਹਣੀਆਂ ਲਾਈਨਾਂ ਸ਼ਾਇਰ ਨੇ ਲਿਖੀਆਂ, ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਸਾਰਾ ਆਬ ਤੇਜ਼ਾਬ ਜੇ ਬਣ ਜਾਵੇ, ਸਾਰਾ ਆਬ ਤੇਜ਼ਾਬ ਜੇ ਬਣ ਜਾਵੇ, ਕਿੱਥੇ ਰਹਿਣਗੀਆਂ ਫਿਰ ਮੁਰਗਾਬੀਆਂ ਨੀ। ਜੇਕਰ ਮਾਲੀ ਹੀ ਬਾਗ ਉਜਾੜ ਸੁੱਟੇ, ਦੋਸ਼ ਦੇਣਾ ਕੀ ਕਿਸੇ ਨੇ ਬਾਗੀਆਂ ਜੀ। ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗੇ, ਦੋਸ਼ ਦੇਣਾ ਕੀ ਕਿਸੇ ਨੇ ਬਾਗੀਆਂ ਜੀ। ਜੇਕਰ ਜਿੰਦਰਾ ਖਾਣ ਸੰਦੂਕ ਲੱਗੇ, ਜੇਕਰ ਜਿੰਦਰਾ ਖਾਣ ਸੰਦੂਕ ਲੱਗੇ, ਰੱਖ ਕੇ ਕਰਨੀਆਂ ਫੇਰ ਕੀ ਚਾਬੀਆਂ ਜੀ। ਜੇਕਰ ਸੂਫੀ ਹੀ ਘਰ ਉਜਾੜ ਸੁੱਟਣ, ਜੇਕਰ ਸੂਫੀ ਹੀ ਘਰ ਉਜਾੜ ਸੁੱਟਣ, ਦੋਸ਼ ਦੇਣਾ ਕੀ ਕਿਸੇ ਸ਼ਰਾਬੀਆਂ ਜੀ। ਵਾਰਿਸ ਸ਼ਾਹ ਸਭ ਹੱਕ ਨਿਹੱਕ ਹੋ ਗਏ, ਬੇਗੈਰਤਾਂ ਹੱਥ ਨਵਾਬੀਆਂ ਜੀ। ਵਾਰਿਸ ਸ਼ਾਹ ਸਭ ਹੱਕ ਨਿਹੱਕ ਹੋ ਗਏ, ਬੇਗੈਰਤਾਂ ਹੱਥ ਨਵਾਬੀਆਂ ਜੀ।